ਸਰ, ਕਿਸ ਤਰ੍ਹਾਂ ਦੇਖਦੇ ਹੋ ਕਿ ਅੱਜ ਜੋਗਿੰਦਰ ਸਿੰਘ ਉਗਰਾਹਾਂ ਨੂੰ ਰਿਲੀਜ਼ ਕੀਤਾ ਗਿਆ, ਕਿਸਾਨਾਂ ਦਾ ਅਗਲਾ ਹੁਣ ਕੀ, ਕਿਸ ਤਰ੍ਹਾਂ ਦੀ ਗੱਲਬਾਤ ਹੋਈ ਹੈ ਉਹਨਾਂ ਦੇ ਨਾਲ?
ਮੈਨੂੰ ਲੱਗਦਾ ਹੈ ਵੀ ਅੱਜ ਜਿਹੜੇ ਸਾਰੇ ਪੰਜਾਬ ਦੇ ਵਿੱਚ ਇਹਨਾਂ ਦੀ ਜਿਹੜੀ ਮੇਨ ਯੂਨੀਅਨ ਨੇ ਆਪਸ ਦੇ ਵਿੱਚ ਫੈਸਲਾ ਕੀਤਾ ਵੀ ਉਹ ਵਿਡਰਾ ਕਰ ਲੈਣਗੇ ਸਾਰੇ ਪੰਜਾਬ ਦੇ ਵਿੱਚੋਂ ਹੀ। ਤੇ ਜਿਹੜੇ ਥਾਣਿਆਂ ਦੇ ਵਿੱਚ ਹੈਗੇ ਆ, ਜਿਹੜੇ ਅੱਜ ਰੋਕੇ ਵੇ ਸੀ ਬੰਦੇ, ਉਹ ਸਾਰੇ ਰਿਲੀਜ਼ ਹੋ ਜਾਣਗੇ। ਤੇ ਕੱਲ ਦੁਪਹਿਰ ਤੱਕ ਜਿਹੜੇ ਜਿੰਨੇ ਵੀ ਜਿਹੜੇ ਪਹਿਲਾਂ ਫੜੇ ਵੇ ਆ, ਉਹ ਵੀ ਕੱਲ ਦੁਪਹਿਰ ਤੱਕ ਰਿਲੀਜ਼ ਹੋ ਜਾਣਗੇ।
ਬੈਰੀਕੇਡ ਸਰ ਸਾਰੇ ਹਟਾ ਦਿੱਤੇ ਗਏ ਨੇ, ਰਸਤਾ ਬਿਲਕੁਲ ਖੋਲ ਦਿੱਤਾ ਜਾਊਗਾ?
ਨਹੀਂ, ਰਸਤਾ ਬੈਰੀਕੇਡ ਤਾਂ ਕਿਤੇ ਲਾਈ ਨਹੀਂ ਸੀ।
ਸਰ, ਜੋ ਵੀ ਇਹਨਾਂ ਨੇ ਅੱਜ ਪ੍ਰੋਟੈਸਟ ਨੂੰ ਲੈ ਕੇ ਜਿੰਨੇ
ਹਾਂ, ਇਹਨਾਂ ਵੱਲੋਂ ਸਾਰੇ ਆਪਦਾ ਯੂਨੀਅਨ ਵੱਲੋਂ ਵੀ ਇਸ ਗੱਲ ਦਾ ਜਿਹੜਾ ਹੋਇਆ ਵੀ ਅਸੀਂ ਆਪਦਾ ਇਹਨੂੰ ਅੱਜ ਵਾਲਾ ਜਿਹੜਾ ਪ੍ਰੋਟੈਸਟ ਜੋ ਚੱਲਣਾ ਸੀ, ਇਹਨਾਂ ਨੇ ਵਿਡਰਾ ਕਰ ਲਿਆ।
ਸ਼ਰਤਾਂ ਕਿਹੜੀਆਂ ਸ਼ਰਤਾਂ ਦੇ ਉੱਪਰ ਸਾਰੇ ਮੰਨੇ?
ਨਹੀਂ, ਸ਼ਰਤਾਂ ਤਾਂ ਕੋਈ ਲੰਮੀਆਂ ਚੌੜੀਆਂ ਨਹੀਂ, ਮਤਲਬ ਬੇਸਿਕਲੀ ਜਿਹੜੀ ਮੈਨੂੰ ਜਿਹੜੀ ਬੇਸੀ ਸਹਿਮਤੀ ਹੋਈ ਹੈ, ਉਹ ਮੈਂ ਤੁਹਾਨੂੰ ਦੱਸਦਾ, ਬਾਕੀ ਤੁਸੀਂ
ਹੁਣ ਸਾਰੇ ਸਮਾਪਤ ਕਰ ਲਿਆ ਸਰ ਧਰਨਾ ਇਹਨਾਂ ਨੇ ਸਰ ਹੁਣ ਇਹ
ਹਾਂ, ਨਹੀਂ, ਸਾਰੇ ਪੰਜਾਬ ਦੇ ਵਿੱਚ ਹੀ ਇਹਨਾਂ ਨੇ ਫੈਸਲਾ ਕਰ ਲਿਆ। ਜਿਹੜਾ ਇਹਨਾਂ ਨੇ ਜੋ ਆਪਦਾ ਪ੍ਰੋਟੈਸਟ ਕੀਤਾ ਸੀ, ਉਹਨੂੰ ਅੱਜ ਵਿਡਰਾ ਕਰ ਲਿਆ। ਫਿਰ ਅੱਗੇ ਆ ਕੇ ਜਿਹੜੇ ਜੇਲ੍ਹਾਂ ਦੇ ਵਿੱਚ ਸੀਗੇ, ਉਹ ਕੱਲ ਦੁਪਹਿਰ ਤੱਕ ਸਾਰੇ ਬੰਦੇ ਆ ਜਿਹੜੇ ਰਿਲੀਜ਼ ਹੋ ਜਾਣਗੇ।
ਪ੍ਰਧਾਨ ਜੀ, ਅੱਜ ਤੁਹਾਨੂੰ ਹਿਰਾਸਤ ਦੇ ਵਿੱਚ ਲਿਆ ਗਿਆ ਹੈਗਾ, ਕਿੱਥੋਂ ਹਿਰਾਸਤ ਦੇ ਵਿੱਚ ਲਿਆ ਸੀਗਾ ਤੇ ਕਿੱਥੇ ਜਿਹੜਾ ਤੁਹਾਨੂੰ ਲੈ ਕੇ ਜਾਇਆ ਗਿਆ ਹੈਗਾ?
ਦੇਖੋ, ਗੰਡੂਆਂ ਤੋਂ ਅਸੀਂ ਆ ਰਹੇ ਸੀ ਕਾਫਲੇ ਦੇ ਰੂਪ 'ਚ ਮਹਿਲਾਂ ਨੂੰ। ਜਦੋਂ ਅਸੀਂ ਖਡਿਆਲ ਤੋਂ ਮਹਿਲਾਂ ਨੂੰ ਟੱਪੇ ਆ, ਸਾਡਾ ਕਾਫਲਾ ਟੁੱਟ ਗਿਆ, ਲੰਮਾ ਸੀ ਕਾਫਲਾ। ਪੁਲਿਸ ਨੂੰ ਸਾਡੇ ਕਾਫਲੇ ਦਾ ਪਤਾ ਲੱਗਿਆ, ਸ਼ਾਇਦ ਮੇਰੇ ਮੋਬਾਈਲ ਦੀ ਲੋਕੇਸ਼ਨ ਤੋਂ ਪਤਾ ਲੱਗਿਆ, ਕਿਉਂਕਿ ਮੇਰਾ ਮੋਬਾਈਲ ਕਿਸੇ ਹੋਰ ਗੱਡੀ ਦੇ ਵਿੱਚ ਸੀਗਾ। ਇਸ ਕਰਕੇ ਜਦੋਂ ਕਾਫਲਾ ਟੁੱਟ ਗਿਆ, ਇਹਨਾਂ ਨੇ ਮਹਿਲਾਂ ਆ ਕੇ ਗੱਡੀਆਂ ਦੇ ਮੂਹਰੇ ਲਾ ਲਈਆਂ, ਸਾਨੂੰ ਪਤਾ ਲੱਗ ਗਿਆ ਪਿੱਛੇ ਪੁਲਿਸ ਦੀਆਂ ਗੱਡੀਆਂ ਨੇ। ਅਸੀਂ ਜਦੋਂ ਅਗਲੀਆਂ ਸਾਡੀਆਂ ਗੱਡੀਆਂ ਰੁਕ ਗਈਆਂ, ਆਪਣੀ ਗੱਡੀ ਨੂੰ ਜਦੋਂ ਵਾਪਸ ਮੋੜਨ ਲੱਗੇ ਤਾਂ ਪੁਲਿਸ ਦੀਆਂ ਪਿਛਲੀਆਂ ਗੱਡੀਆਂ ਨੂੰ ਇਹ ਕਨਸੋ ਹੋ ਗਈ ਕਿ ਇਹਦੇ 'ਚ ਪ੍ਰਧਾਨ ਜੀ ਨੇ। ਉੱਥੇ ਮੇਰੀ ਗ੍ਰਿਫਤਾਰੀ ਹੋ ਗਈ ਤੇ ਮੈਨੂੰ ਲੱਡੇ ਲੈ ਕੇ ਗਏ ਆ। ਤੇ ਹੁਣ ਜਦੋਂ ਆ ਸੰਯੁਕਤ ਮੋਰਚੇ ਦੀਆਂ ਜਥੇਬੰਦੀਆਂ ਨਾਲ ਕੋਈ ਗੱਲਬਾਤ ਹੋਈ ਆ, ਕਿਹਦੇ ਕਿਹਦੇ ਨਾਲ ਹੋਈ ਆ, ਤਾਂ ਹੁਣ ਜਾਣਕਾਰੀ ਬਾਹਰਲਿਆਂ ਨੂੰ ਹੈ ਤੇ ਇਹ ਜਾਣਕਾਰੀ ਮੈਨੂੰ ਨਹੀਂ, ਕਿਉਂਕਿ ਜੇ ਸਾਰੀਆਂ ਜਥੇਬੰਦੀਆਂ ਨੂੰ ਭਰੋਸੇ 'ਚ ਲੈ ਕੇ ਫੈਸਲਾ ਹੋ ਜਾਂਦਾ ਤਾਂ ਬਹੁਤ ਵਧੀਆ ਸੀ।
ਪਰ DIG ਤੁਹਾਡੇ ਨਾਲ ਆਏ ਨੇ, ਉਹਨਾਂ ਨੇ ਕਿਹਾ ਕਿ ਕਿਸਾਨਾਂ ਨੇ ਮੋਰਚਾ ਰੱਦ ਕਰ ਦਿੱਤਾ, ਉਹਨਾਂ ਨੇ ਵੀ ਬਿਆਨ ਦਿੱਤਾ ਹੈਗਾ।
ਨਹੀਂ, ਨਹੀਂ, ਮੰਨੇ ਨਹੀਂ ਹੈਗੇ।
ਮੋਰਚਾ ਮੁਲਤਵੀ ਕਰਨ ਦਾ ਫੈਸਲਾ ਤਾਂ ਉਹਨਾਂ ਨੇ ਵੀਡੀਓ ਸੁਣਾਈ ਹੈ ਮੈਨੂੰ ਤਾਂ ਮਨਜੀਤ ਧਨੇਰ ਦੀ। ਹੁਣ ਉਹ ਫੈਸਲਾ ਉਹਨਾਂ ਨੇ ਦੂਜੀਆਂ ਜਥੇਬੰਦੀਆਂ ਨਾਲ, ਸਾਡੀ ਜਥੇਬੰਦੀ ਨਾਲ ਕਿਉਂ ਨਹੀਂ ਲਿਆ, ਕਿੱਥੇ ਫਰਕ ਰਹਿ ਗਿਆ, ਇਹ ਤਾਂ ਮਨਜੀਤ ਨੂੰ ਪਤਾ ਜਾਂ ਸਾਡੇ ਬਾਹਰਲੇ ਸਾਥੀਆਂ ਨੂੰ।
ਤਾਂ ਕਿਵੇਂ ਦੇਖਦੇ ਹੋ ਕਿ ਪੰਜਾਬ ਸਰਕਾਰ ਦੇ ਮੂਹਰੇ ਕਿਸਾਨ ਕਮਜ਼ੋਰ ਪਏ ਨੇ ਅੱਜ ਵਾਲੇ ਮਸਲੇ ਨੂੰ ਦੇਖਦੇ ਹੋਏ?
ਦੇਖੋ, ਸਰਕਾਰ ਦੇ ਮੂਹਰੇ ਤਾਂ ਕੋਈ ਸਾਰੇ ਹੀ ਕਮਜ਼ੋਰ ਹੁੰਦੇ ਨੇ। ਪੰਜਾਬ ਸਰਕਾਰ ਦੇ ਨਾਲ ਕੋਈ ਟਕਰਾਅ ਲੈ ਕੇ ਕਦੇ ਕਿਸੇ ਨੇ ਕਿਹਾ ਵੀ ਅਸੀਂ ਸਰਕਾਰ ਨਾਲੋਂ ਵਾਧੂ ਹੋ ਗਏ? ਪਰ ਸਰਕਾਰ ਦੀ ਕਮਜ਼ੋਰੀ ਇਹ ਹੈ ਵੀ ਸਰਕਾਰ ਗੱਲਬਾਤ ਚੋਂ ਭੱਜੀ। ਸਾਡੀ ਕਮਜ਼ੋਰੀ ਤਾਂ ਤਾਂ ਹੁੰਦੀ ਜੇ ਅਸੀਂ ਘਰਾਂ ਚੋਂ ਬਾਹਰ ਨਾ ਨਿਕਲਦੇ। ਅਸੀਂ ਘਰਾਂ ਚੋਂ ਬਾਹਰ ਨਿਕਲਿਆ, ਸਰਕਾਰ ਨੇ ਰੋਕ ਲਿਆ, ਅਸੀਂ ਰੁਕ ਗਏ। ਇਹਦੇ 'ਚ ਤੌਹੀਨ ਵਾਲੀ ਕਿਸੇ ਦੀ ਕੋਈ ਗੱਲ ਨਹੀਂ ਹੈ।
ਇਸ ਕਰਕੇ ਜਿਹੜੇ ਸਾਡੇ ਬੰਦੇ ਜੇਲ੍ਹਾਂ 'ਚ ਡੱਕੇ ਨੇ, ਉਹ ਸਰਕਾਰ ਛੱਡ ਦੇਵੇ।
ਤਾਂ ਹੁਣ ਅਗਲੀ ਤੁਹਾਡਾ ਐਕਸ਼ਨ ਜਿਹੜਾ ਮੰਗਾਂ ਨੂੰ ਲੈ ਕੇ ਕੀ ਹੋਵੇਗਾ? ਕੀ ਕੋਈ ਮੀਟਿੰਗ ਹੋਵੇਗੀ ਜਾਂ ਦੁਬਾਰਾ ਦਿੱਲੀ ਚੱਲੋ ਕੂਚ ਹੁਣ ਕਿਸ ਤਰ੍ਹਾਂ ਰੱਦ ਮੰਨਿਆ ਜਾਵੇਗਾ?
ਦਿੱਲੀ ਚੱਲੋ ਵਾਲਾ ਤਾਂ ਸਾਡਾ ਸਕਾਲ ਹੀ ਨਹੀਂ ਸੀ ਪਹਿਲੀ ਗੱਲ ਤਾਂ।
ਚੰਡੀਗੜ੍ਹ।
ਚੰਡੀਗੜ੍ਹ ਵਾਲੇ ਬਾਰੇ ਤਾਂ ਜੇ ਵਿਚਾਰਿਆ ਜਾਣਾ, ਕਿਉਂਕਿ ਦੁਬਾਰਾ ਮੀਟਿੰਗ ਹੋਣੀ ਆ, ਮੀਟਿੰਗ ਦੇ ਵਿੱਚ ਕੀ ਫੈਸਲਾ ਹੁੰਦਾ ਸੰਯੁਕਤ ਮੋਰਚੇ ਦੇ ਜਥੇਬੰਦੀਆਂ 'ਚ ਵਿਚਾਰਿਆ ਜਾਊਗਾ।
ਜਿਹੜੇ ਜਿਹੜੇ ਜਥੇਬੰਦੀਆਂ ਨੂੰ ਜਿੱਥੇ ਰੋਕੇ ਗਏ ਉੱਥੇ ਹੀ ਬੈਠ ਗਏ ਨੇ, ਹੁਣ ਉਹਨਾਂ ਨੂੰ ਕੀ ਜਿਹੜੇ ਆਦੇਸ਼ ਦਿੱਤੇ ਗਏ ਨੇ?
ਜਿਹੜੇ ਹੁਣ ਜਦੋਂ ਜਥੇਬੰਦੀ ਦੀ ਸੂਬਾ ਕਮੇਟੀ, ਮੈਂ ਤਾਂ ਹੁਣ ਅੰਦਰ ਸੀ, ਜਿਹੜੀ ਸਾਡੀ ਸੂਬਾ ਕਮੇਟੀ ਬਾਹਰ ਹੈ, ਉਹਨਾਂ ਨੇ ਜਿਹੜਾ ਫੈਸਲਾ ਲਿਆ ਉਹ ਲਾਗੂ ਹੋਊਗਾ। ਮੇਰੇ ਤਾਂ ਕੀ ਔਕਾਤ ਹੈ ਇਹਦੇ ਮੂਹਰੇ?
ਨਹੀਂ, ਹੁਣ ਘਰਾਚੋਂ ਦਾ ਧਰਨਾ ਇਸੇ ਤਰ੍ਹਾਂ ਜਾਰੀ ਰਹੂਗਾ?
ਸੂਬਾ ਕਮੇਟੀ ਦੇ ਫੈਸਲੇ ਤੇ ਸੂਬਾ ਜਥੇਬੰਦੀ ਕਿਉਂ ਨਹੀਂ ਮੰਨਣੀ? ਸੂਬਾ ਜਥੇਬੰਦੀ ਨੇ ਜਿਹੜਾ ਫੈਸਲਾ ਜਥੇਬੰਦੀ ਨੂੰ ਇੰਪਲੀਮੈਂਟ ਕਰਨਾ ਪੈਣਾ।
ਤੁਹਾਡੇ ਨਾਲ ਕੋਈ ਸਰਕਾਰ ਦੀ ਗੱਲਬਾਤ ਕਰਾਈ ਗਈ ਹੈ ਪੁਲਿਸ ਜਦੋਂ ਤੁਹਾਨੂੰ ਲੈ ਕੇ ਗਈ?
ਨਹੀਂ, ਮੇਰੇ ਨਾਲ ਕੋਈ ਗੱਲਬਾਤ ਨਹੀਂ।
ਠੀਕ ਠੀਕ ਹੈ।